ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣੀ ਗੱਲ ਕਰਾਂਗੇ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਵੈਸੇ ਤਾਂ ਆਪਾਂ ਲਾਈਫ ਨਾਲ ਰਿਲੇਟਡ ਗੱਲਾਂ ਕਰਦੇ ਹੁੰਦੇ ਆ, ਪਰ ਅੱਜ ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਚਾਹੂੰਗਾ, ਹਨਾ। ਬਹੁਤ ਕੰਮ ਦੀ ਵੀਡੀਓ ਹੈ। ਲਗਭਗ ਅੱਸੀ ਪਰਸੈਂਟ ਲੋਕ ਇਹ ਚੀਜ਼ ਕਰਦੇ ਆ ਵੀ ਜਿਹੜੀ ਨਹੀਂ ਕਰਨੀ ਚਾਹੀਦੀ। ਉਸ ਥੰਬਨੇਲ ਤੇ ਲਿਖ ਲਿਆ ਵੀ ਰਾਤ ਨੂੰ ਰਾਤ ਨੂੰ ਸੌਣ ਤੋਂ ਬਾਅਦ ਇਹ ਚੀਜ਼ ਨਾ ਕਰਿਆ ਕਰੋ, ਹਨਾ। ਉਹ ਕਿਹੜੀ ਚੀਜ਼ ਆ ਦੋਸਤੋ? ਗੱਲ ਇਦਾਂ ਵੀ ਆਪਾਂ ਰਾਤ ਨੂੰ ਰੋਟੀ ਪਾਣੀ ਖਾਂਦੇ ਆ, ਹਨਾ, ਤੇ ਕੋਈ ਕਿਸੇ ਬੰਦੇ ਦਾ ਦਸ ਵਜੇ ਦਾ ਟਾਈਮ ਹੁੰਦਾ ਸੌਣ ਦਾ, ਕੋਈ ਗਿਆਰਾਂ ਵਜੇ, ਕੋਈ ਬਾਰਾਂ ਵਜੇ ਸੌਂਦਾ, ਠੀਕ ਹੈ ਜੀ। ਹਰੇਕ ਦਾ ਆਪਣਾ ਆਪਣਾ ਟਾਈਮ ਹੁੰਦਾ। ਪਰ ਜਦ ਆਪਾਂ ਸੌਂ ਜਾਂਦੇ ਆ, ਹਨਾ, ਤੇ ਮੋਸਟਲੀ ਸੱਤਰ ਪਰਸੈਂਟ ਲੋਕਾਂ ਦੀ ਰਾਤ ਨੂੰ ਅੱਖ ਜ਼ਰੂਰ ਖੁੱਲਦੀ ਆ, ਚਾਹੇ ਕਹ ਲਓ ਇੱਕ ਵਜੇ, ਦੋ ਵਜੇ, ਤਿੰਨ ਵਜੇ, ਹਨਾ, ਜਾਣੀ ਕਿ ਜਦ ਆਪਾਂ ਪੂਰੇ ਨੀਂਦ ਵਿੱਚ ਹੁੰਦੇ ਆ। ਉਹਦਾ ਰੀਜ਼ਨ ਕੀ ਹੁੰਦਾ ਆ ਵੀ ਜਾਂ ਤਾਂ ਸਾਨੂੰ ਪਿਆਸ ਲੱਗਦੀ ਆ, ਆਪਾਂ ਪਾਣੀ ਵਗੈਰਾ ਪੀਣ ਲਈ, ਹਨਾ, ਉੱਠਦੇ ਆ, ਜਾਂ ਫਿਰ ਆਪਾਂ ਵਾਸ਼ਰੂਮ ਵਗੈਰਾ ਜਾਣ ਲਈ ਉੱਠਦੇ ਆ। ਹੋਰ ਵੀ ਕੋਈ ਰੀਜ਼ਨ ਹੋ ਸਕਦਾ, ਹਨਾ। ਹਰੇਕ ਦਾ ਆਪਣਾ ਆਪਣਾ ਸਿਸਟਮ ਹੁੰਦਾ, ਹਨਾ, ਬੋਡੀ ਦੇ ਹਿਸਾਬ ਨਾਲ। ਸੋ ਦੋਸਤੋ, ਆਪਾਂ ਕੀ ਕਰਦੇ ਆ, ਜਦੋਂ ਆਪਾਂ ਉੱਠਦੇ ਆ ਰਾਤ ਨੂੰ, ਲਾਈਟ ਆਫ ਹੁੰਦੀ ਆ, ਆਪਾਂ ਜਦੋਂ ਇੱਕਦਮ ਉੱਠਦੇ ਆ ਤੇ ਆਪਾਂ ਇੱਕਦਮ ਉੱਠ ਕੇ ਚਾਹੇ ਪਾਣੀ ਪੀਣ ਜਾਣਾ, ਚਾਹੇ ਵਾਸ਼ਰੂਮ ਜਾਂਦੇ ਆ, ਹਨਾ, ਤੇ ਇਹ ਚੀਜ਼ ਬਹੁਤ ਇੱਕ ਹਾਰਮਫੁਲ ਆ ਸਾਡੀ ਬੋਡੀ ਦੇ ਵਾਸਤੇ, ਮੇਨ ਬ੍ਰੇਨ ਦੇ ਵਾਸਤੇ, ਕਿਉਂਕਿ ਜਦੋਂ ਆਪਾਂ ਸੋ ਰਹੇ ਹੁੰਦੇ ਆ, ਉਸ ਟਾਈਮ ਆਪਣਾ ਜਿਹੜਾ ਦਿਮਾਗ ਹੁੰਦਾ, ਮਾਈਂਡ ਹੁੰਦਾ, ਇਹ ਨਾ ਰਿਲੈਕਸ ਮੂਡ ਦੇ ਵਿੱਚ ਹੁੰਦਾ ਆ, ਹਨਾ, ਤੇ ਆਪਾਂ ਇੱਕਦਮ ਉੱਠ ਕੇ ਇੱਕਦਮ ਤੁਰ ਪੈਂਦੇ ਆ। ਤੁਸੀਂ ਨੋਟਿਸ ਕਰਿਓ, ਕਈ ਵਾਰ ਕਈਆਂ ਨੂੰ ਇਹ ਵੀ ਫੀਲ ਹੁੰਦਾ ਹੋਵੇ ਜਦੋਂ ਇੱਕਦਮ ਉੱਠਦੇ ਆ ਤਾਂ ਚੱਕਰ ਜਿਹੇ ਆਉਂਦੇ ਆ, ਹਨਾ। ਸੋ ਕੋਸ਼ਿਸ਼ ਇਹ ਕਰਨੀ ਵੀ ਜਦੋਂ ਵੀ ਤੁਸੀਂ ਬੈੱਡ ਤੋਂ ਉੱਠਣਾ ਆ, ਵਾਸ਼ਰੂਮ ਜਾਣ ਲਈ ਜਾਂ ਪਾਣੀ ਵਗੈਰਾ ਪੀਣ ਲਈ ਜਾਂ ਹੋਰ ਕੋਈ ਵੀ ਕੰਮ ਕਰਨਾ, ਹਨਾ, ਤਾਂ ਪੱਚੀ ਤੋਂ ਤੀਹ ਸਕਿੰਟ ਬੈਠ ਜਾਇਆ ਕਰੋ, ਹਨਾ, ਰਿਲੈਕਸ ਹੋ ਜਾਇਆ ਕਰੋ। ਤੇ ਜੇ ਤੁਸੀਂ ਇੱਕਦਮ ਉੱਠ ਕੇ ਜਾਓਗੇ, ਉਹਦਾ ਤੁਹਾਡੇ ਬ੍ਰੇਨ ਤੇ ਬੈਡ ਇਫੈਕਟ ਪੈਂਦਾ, ਕਿਉਂਕਿ ਉਹ ਰਿਲੈਕਸ ਮੂਡ 'ਚ ਹੁੰਦਾ ਤੇ ਉਹਨੂੰ ਉਹ ਇੱਕਦਮ ਐਕਟੀਵੇਟ ਹੋ ਜਾਂਦਾ ਆ। ਸੋ ਪੱਚੀ ਤੋਂ ਤੀਹ ਸਕਿੰਟ ਬੈਠ ਕੇ ਫਿਰ ਜੋ ਵੀ ਤੁਸੀਂ, ਹਨਾ, ਚਾਹੇ ਵਾਸ਼ਰੂਮ ਜਾਣਾ, ਚਾਹੇ ਪਾਣੀ ਪੀਣਾ, ਜਾਂ ਕੁਝ ਖਾਣਾ ਆ, ਹਨਾ, ਤਾਂ ਇਹ ਚੀਜ਼ ਕਰਿਆ ਕਰੋ। ਰਾਤ ਨੂੰ ਹਨੇਰੇ 'ਚ ਉੱਠ ਕੇ ਕਦੇ ਵੀ ਇੱਕਦਮ ਨਾ ਤੁਰ ਕੇ ਜਾਇਆ ਕਰੋ, ਇਹ ਤੁਹਾਡੀ ਬੋਡੀ ਲਈ ਹਾਰਮਫੁਲ ਆ। ਸੋ ਦੋਸਤੋ, ਇਹ ਦੱਸਣੀ ਸੀ ਗੱਲ, ਬਹੁਤ ਜਾਣਕਾਰੀ ਵਾਲੀ ਗੱਲ ਆ। ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।